ਲੱਖ ਹੋਰ ਆ ਗਏ।
ਦੇਖੋ ਜੀ, ਪਨੀਰ ਮੰਗਾਇਆ ਸੀ ਤੇ ਨਿਕਲਿਆ ਕੀ ਜੇ? ਚਿਕਨ।
ਨਹੀਂ, ਦੋ ਉੱਥੋਂ ਆ ਗਏ, ਦੋ ਇੱਥੋਂ ਲੈ।
ਤੇ ਇਹ ਵੇਖੋ, ਪਨੀਰ ਮੰਗਾਇਆ ਸੀ, ਨਿਕਲਿਆ ਕੀ ਜੇ? ਚਿਕਨ। ਨੀਨੋ ਬਾਰ।
30 30, 35 35।
ਇੱਕ ਮਿੰਟ, ਇਹ ਵੇਖੋ, ਇਹ ਭਾਜੀ ਚਿਕਨ ਨਿਕਲਿਆ, ਪਨੀਰ ਖਾਧਾ।
ਨਹੀਂ।
ਭਾਜੀ ਕਹਿੰਦੇ ਸ਼ੋਦੇ ਆਂਦੇ ਨੇ। ਮੈਂ ਕੀ ਸ਼ੋਦੇ ਆ ਤੁਹਾਡੇ ਕੋਲ ਪਨੀਰ ਲੈਣ ਤੇ ਤੁਸੀਂ ਚਿਕਨ ਮੈਂ ਕੀ ਦੇ ਦੋਗੇ ਉਹਨਾਂ ਨੂੰ? ਤੁਸੀਂ ਕਿਸੇ ਦਾ ਮੈਂ ਕੀ ਧਰਮ ਖਰਾਬ ਕਰ ਦੋਗੇ?
ਤੁਸੀਂ ਜੇ ਮੰਦਰ ਦੇ ਪ੍ਰਬੰਧਕ ਜੇ, ਤੁਸੀਂ ਮੇਰੇ ਕੋਲ ਕਰਨ ਕੀ ਆਏ?
ਭਾਜੀ, ਅਸੀਂ ਤਾਂ ਤੁਹਾਡੇ ਕੋਲ ਪਨੀਰ ਖਾਣ ਆਏ ਆ। ਤੁਸੀਂ ਸਾਨੂੰ ਉਹਦੇ ਬਦਲੇ ਮੈਂ ਕੀ ਤੁਸੀਂ ਭਾਈ ਚਿਕਨ ਥੋੜਾ ਖਵਾ ਕੇ ਦੇ ਦਿੱਤੇ ਤੁਹਾਨੂੰ।
ਤੁਸੀਂ ਦਫਾ ਹੋ ਜਾਓ ਇੱਥੋਂ।
ਤੇ ਮੈਂ ਭਾਈ ਦਫਾ ਹੋਣ ਲੱਗਾ।
ਤੇ ਪੈਸੇ ਤੁਸੀਂ ਪੈਸੇ
ਮੈਂ ਦਫਾ ਹੋਣ ਲੱਗਾ ਨਾ। ਪਰ ਭਾਜੀ, ਜੋ ਮੇਰੇ ਨਾਲ ਧੱਕਾ ਆਇਆ, ਮੈਂ ਕੀ ਧੱਕਾ ਵੀ ਮੈਂ ਕੀ ਵਿਖਾਵਾਂਗਾ ਨਾ।
ਜੋ ਤੇ ਦਫਾ ਹੋ।
ਮੈਂ ਕਿਹਾ ਭਾਜੀ, ਦਫਾ ਹੋਣ ਲੱਗਾ ਮੈਂ ਕੀ ਧੱਕਾ ਵੀ ਵਿਖਾਵਾਂਗਾ।
ਜੋ ਕਰਨਾ ਕਰ ਲਓ, ਪੈਸੇ।
ਮੈਂ ਧੱਕਾ ਵੀ ਵਿਖਾਵਾਂਗਾ ਭਾਜੀ, ਜੋ ਮੇਰੇ ਨਾਲ ਹੋਇਆ।
ਜੇ ਤਾਂ ਦਫਾ ਹੋ ਇੱਥੋਂ।
ਮੈਂ ਹੋ ਜਾਣਾ ਭਾਈ ਦਫਾ।
ਖਾਲੀ ਮੇਰੇ ਕੋਲ।
ਮੈਂ ਕਿਹਾ ਹੋ ਜਾਣਾ ਮੈਂ ਦਫਾ।
ਫੜਾ ਦਫਾ ਹੋ।
ਮੈਂ ਹੋਣ ਲੱਗਾ।
ਲੱਖ ਹੋਰ ਆ ਗਏ।
ਦੇਖੋ ਜੀ, ਪਨੀਰ ਮੰਗਾਇਆ ਸੀ ਤੇ ਨਿਕਲਿਆ ਕੀ ਜੇ? ਚਿਕਨ।
ਨਹੀਂ, ਦੋ ਉੱਥੋਂ ਆ ਗਏ, ਦੋ ਇੱਥੋਂ ਲੈ।
ਤੇ ਇਹ ਵੇਖੋ, ਪਨੀਰ ਮੰਗਾਇਆ ਸੀ, ਨਿਕਲਿਆ ਕੀ ਜੇ? ਚਿਕਨ। ਨੀਨੋ ਬਾਰ।
30 30, 35 35।
ਇੱਕ ਮਿੰਟ, ਇਹ ਵੇਖੋ, ਇਹ ਭਾਜੀ ਚਿਕਨ ਨਿਕਲਿਆ, ਪਨੀਰ ਖਾਧਾ।
ਨਹੀਂ।
ਭਾਜੀ ਕਹਿੰਦੇ ਸ਼ੋਦੇ ਆਂਦੇ ਨੇ। ਮੈਂ ਕੀ ਸ਼ੋਦੇ ਆ ਤੁਹਾਡੇ ਕੋਲ ਪਨੀਰ ਲੈਣ ਤੇ ਤੁਸੀਂ ਚਿਕਨ ਮੈਂ ਕੀ ਦੇ ਦੋਗੇ ਉਹਨਾਂ ਨੂੰ? ਤੁਸੀਂ ਕਿਸੇ ਦਾ ਮੈਂ ਕੀ ਧਰਮ ਖਰਾਬ ਕਰ ਦੋਗੇ?
ਤੁਸੀਂ ਜੇ ਮੰਦਰ ਦੇ ਪ੍ਰਬੰਧਕ ਜੇ, ਤੁਸੀਂ ਮੇਰੇ ਕੋਲ ਕਰਨ ਕੀ ਆਏ?
ਭਾਜੀ, ਅਸੀਂ ਤਾਂ ਤੁਹਾਡੇ ਕੋਲ ਪਨੀਰ ਖਾਣ ਆਏ ਆ। ਤੁਸੀਂ ਸਾਨੂੰ ਉਹਦੇ ਬਦਲੇ ਮੈਂ ਕੀ ਤੁਸੀਂ ਭਾਈ ਚਿਕਨ ਥੋੜਾ ਖਵਾ ਕੇ ਦੇ ਦਿੱਤੇ ਤੁਹਾਨੂੰ।
ਤੁਸੀਂ ਦਫਾ ਹੋ ਜਾਓ ਇੱਥੋਂ।
ਤੇ ਮੈਂ ਭਾਈ ਦਫਾ ਹੋਣ ਲੱਗਾ।
ਤੇ ਪੈਸੇ ਤੁਸੀਂ ਪੈਸੇ
ਮੈਂ ਦਫਾ ਹੋਣ ਲੱਗਾ ਨਾ। ਪਰ ਭਾਜੀ, ਜੋ ਮੇਰੇ ਨਾਲ ਧੱਕਾ ਆਇਆ, ਮੈਂ ਕੀ ਧੱਕਾ ਵੀ ਮੈਂ ਕੀ ਵਿਖਾਵਾਂਗਾ ਨਾ।
ਜੋ ਤੇ ਦਫਾ ਹੋ।
ਮੈਂ ਕਿਹਾ ਭਾਜੀ, ਦਫਾ ਹੋਣ ਲੱਗਾ ਮੈਂ ਕੀ ਧੱਕਾ ਵੀ ਵਿਖਾਵਾਂਗਾ।
ਜੋ ਕਰਨਾ ਕਰ ਲਓ, ਪੈਸੇ।
ਮੈਂ ਧੱਕਾ ਵੀ ਵਿਖਾਵਾਂਗਾ ਭਾਜੀ, ਜੋ ਮੇਰੇ ਨਾਲ ਹੋਇਆ।
ਜੇ ਤਾਂ ਦਫਾ ਹੋ ਇੱਥੋਂ।
ਮੈਂ ਹੋ ਜਾਣਾ ਭਾਈ ਦਫਾ।
ਖਾਲੀ ਮੇਰੇ ਕੋਲ।
ਮੈਂ ਕਿਹਾ ਹੋ ਜਾਣਾ ਮੈਂ ਦਫਾ।
ਫੜਾ ਦਫਾ ਹੋ।
ਮੈਂ ਹੋਣ ਲੱਗਾ।
ਲੱਖ ਹੋਰ ਆ ਗਏ।
ਦੇਖੋ ਜੀ, ਪਨੀਰ ਮੰਗਾਇਆ ਸੀ ਤੇ ਨਿਕਲਿਆ ਕੀ ਜੇ? ਚਿਕਨ।
ਨਹੀਂ, ਦੋ ਉੱਥੋਂ ਆ ਗਏ, ਦੋ ਇੱਥੋਂ ਲੈ।
ਤੇ ਇਹ ਵੇਖੋ, ਪਨੀਰ ਮੰਗਾਇਆ ਸੀ, ਨਿਕਲਿਆ ਕੀ ਜੇ? ਚਿਕਨ। ਨੀਨੋ ਬਾਰ।
30 30, 35 35।
ਇੱਕ ਮਿੰਟ, ਇਹ ਵੇਖੋ, ਇਹ ਭਾਜੀ ਚਿਕਨ ਨਿਕਲਿਆ, ਪਨੀਰ ਖਾਧਾ।
ਨਹੀਂ।
ਭਾਜੀ ਕਹਿੰਦੇ ਸ਼ੋਦੇ ਆਂਦੇ ਨੇ। ਮੈਂ ਕੀ ਸ਼ੋਦੇ ਆ ਤੁਹਾਡੇ ਕੋਲ ਪਨੀਰ ਲੈਣ ਤੇ ਤੁਸੀਂ ਚਿਕਨ ਮੈਂ ਕੀ ਦੇ ਦੋਗੇ ਉਹਨਾਂ ਨੂੰ? ਤੁਸੀਂ ਕਿਸੇ ਦਾ ਮੈਂ ਕੀ ਧਰਮ ਖਰਾਬ ਕਰ ਦੋਗੇ?
ਤੁਸੀਂ ਜੇ ਮੰਦਰ ਦੇ ਪ੍ਰਬੰਧਕ ਜੇ, ਤੁਸੀਂ ਮੇਰੇ ਕੋਲ ਕਰਨ ਕੀ ਆਏ?
ਭਾਜੀ, ਅਸੀਂ ਤਾਂ ਤੁਹਾਡੇ ਕੋਲ ਪਨੀਰ ਖਾਣ ਆਏ ਆ। ਤੁਸੀਂ ਸਾਨੂੰ ਉਹਦੇ ਬਦਲੇ ਮੈਂ ਕੀ ਤੁਸੀਂ ਭਾਈ ਚਿਕਨ ਥੋੜਾ ਖਵਾ ਕੇ ਦੇ ਦਿੱਤੇ ਤੁਹਾਨੂੰ।
ਤੁਸੀਂ ਦਫਾ ਹੋ ਜਾਓ ਇੱਥੋਂ।
ਤੇ ਮੈਂ ਭਾਈ ਦਫਾ ਹੋਣ ਲੱਗਾ।
ਤੇ ਪੈਸੇ ਤੁਸੀਂ ਪੈਸੇ
ਮੈਂ ਦਫਾ ਹੋਣ ਲੱਗਾ ਨਾ। ਪਰ ਭਾਜੀ, ਜੋ ਮੇਰੇ ਨਾਲ ਧੱਕਾ ਆਇਆ, ਮੈਂ ਕੀ ਧੱਕਾ ਵੀ ਮੈਂ ਕੀ ਵਿਖਾਵਾਂਗਾ ਨਾ।
ਜੋ ਤੇ ਦਫਾ ਹੋ।
ਮੈਂ ਕਿਹਾ ਭਾਜੀ, ਦਫਾ ਹੋਣ ਲੱਗਾ ਮੈਂ ਕੀ ਧੱਕਾ ਵੀ ਵਿਖਾਵਾਂਗਾ।
ਜੋ ਕਰਨਾ ਕਰ ਲਓ, ਪੈਸੇ।
ਮੈਂ ਧੱਕਾ ਵੀ ਵਿਖਾਵਾਂਗਾ ਭਾਜੀ, ਜੋ ਮੇਰੇ ਨਾਲ ਹੋਇਆ।
ਜੇ ਤਾਂ ਦਫਾ ਹੋ ਇੱਥੋਂ।
ਮੈਂ ਹੋ ਜਾਣਾ ਭਾਈ ਦਫਾ।
ਖਾਲੀ ਮੇਰੇ ਕੋਲ।
ਮੈਂ ਕਿਹਾ ਹੋ ਜਾਣਾ ਮੈਂ ਦਫਾ।
ਫੜਾ ਦਫਾ ਹੋ।
ਮੈਂ ਹੋਣ ਲੱਗਾ।
ਲੱਖ ਹੋਰ ਆ।
ਦੇਖੋ ਜੀ, ਪਨੀਰ ਮੰਗਾਇਆ ਸੀ ਤੇ ਨਿਕਲਿਆ ਕੀ ਜੇ? ਚਿਕਨ।
ਨਹੀਂ, ਦੋ ਉੱਥੋਂ ਆ ਗਏ, ਦੋ ਇੱਥੋਂ ਲੈ।
ਤੇ ਇਹ ਵੇਖੋ, ਪਨੀਰ ਮੰਗਾਇਆ ਸੀ, ਨਿਕਲਿਆ ਕੀ ਜੇ? ਚਿਕਨ। ਨੀਨੋ ਬਾਰ।
30 30, 35 35।
ਇੱਕ ਮਿੰਟ, ਇਹ ਵੇਖੋ, ਇਹ ਭਾਜੀ ਚਿਕਨ ਨਿਕਲਿਆ, ਪਨੀਰ ਖਾਧਾ।
ਨਹੀਂ।
ਭਾਜੀ ਕਹਿੰਦੇ ਸ਼ੋਧੇ ਆਂਦੇ ਨੇ। ਮੈਂ ਕੀ ਸ਼ੋਧੇ ਤੁਹਾਡੇ ਕੋਲ ਪਨੀਰ ਲੈਣ ਤੇ ਤੁਸੀਂ ਚਿਕਨ ਮੈਗੀ ਦੇ ਦੋਗੇ ਉਹਨਾਂ ਨੂੰ? ਤੁਸੀਂ ਕਿਸੇ ਦਾ ਮੈਂ ਕੀ ਧਰਮ ਖਰਾਬ ਕਰ ਦੋਗੇ?
ਤੁਸੀਂ ਜੇ ਮੰਦਰ ਦੇ ਪ੍ਰਬੰਧਕ ਜੇ, ਤੁਸੀਂ ਮੇਰੇ ਕੋਲ ਕਰਨ ਕੀ ਆਏ?
ਭਾਜੀ, ਅਸੀਂ ਤਾਂ ਤੁਹਾਡੇ ਕੋਲ ਪਨੀਰ ਖਾਣ ਆਏ ਆ। ਤੁਸੀਂ ਸਾਨੂੰ ਉਹਦੇ ਬਦਲੇ ਮੈਗੀ, ਤੁਸੀਂ ਭਾਈ ਚਿਕਨ ਥੋੜਾ ਖਵਾ ਕੇ ਦੇ ਤੇ ਤੁਹਾਨੂੰ।
ਤੁਸੀਂ ਪੈਸੇ ਦਫਾ ਹੋ ਜਾਓ ਇੱਥੋਂ।
ਤੇ ਮੈਂ ਭਾਈ ਦਫਾ ਹੋਣ ਲੱਗਾ।
ਤੇ ਪੈਸੇ ਤੁਸੀਂ ਪੈਸੇ
ਮੈਂ ਦਫਾ ਹੋਣ ਲੱਗਾ ਨਾ। ਪਰ ਭਾਜੀ, ਜੋ ਮੇਰੇ ਨਾਲ ਧੱਕਾ ਆਇਆ, ਮੈਂ ਕੀ ਧੱਕਾ ਵੀ ਮੈਂ ਕੀ ਵਿਖਾਵਾਂਗਾ ਨਾ।
ਜੋ ਤੇ ਦਫਾ ਹੋ।
ਮੈਂ ਕਿਹਾ ਭਾਜੀ ਦਫਾ ਹੋਣ ਲੱਗਾ ਮੈਂ ਕੀ ਧੱਕਾ ਵੀ ਵਿਖਾਵਾਂਗਾ।
ਜੋ ਕਰਨਾ ਕਰ ਲਓ, ਪੈਸੇ।
ਮੈਂ ਧੱਕਾ ਵੀ ਵਿਖਾਵਾਂਗਾ ਭਾਜੀ, ਜੋ ਮੇਰੇ ਨਾਲ ਹੋਇਆ।
ਜੇ ਤਾਂ ਦਫਾ ਹੋ ਇੱਥੋਂ।
ਮੈਂ ਹੋ ਜਾਣਾ ਭਾਈ ਦਫਾ।
ਖਾਲੀ ਮੇਰੇ ਕੋਲ।
ਮੈਂ ਕਿਹਾ ਹੋ ਜਾਣਾ ਮੈਂ ਦਫਾ।
ਫੜਾ, ਦਫਾ ਹੋ।
ਮੈਂ ਹੋਣ ਲੱਗਾ।